ਜੀ ਸਰ, ਜਿਹੜੀ ਰਿਕਵਰੀ ਹੋਈ, ਕੀ ਰਿਕਵਰੀ ਹੋਈ, ਕੀ ਮਾਮਲਾ ਹੈ?
ਹਾਂਜੀ, ਪੰਜਾਬ ਸਰਕਾਰ, Punjab Police, Anti Narcotic Task Force, ਜੋ ਇੱਕ ਮੁਹਿੰਮ ਸਾਡੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ੍ਹ। ਇਹਦੀ ਲੜੀ ਦੇ ਵਿੱਚ ਕੱਲ੍ਹ Anti Narcotic Task Force Border Range Amritsar ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰ ਨਗਰ ਘਰਿੰਡਾ ਇੱਥੇ ਪੈਟਰੋਲਿੰਗ ਕਰ ਰਹੀ ਸੀ। ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ, ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ, ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ। ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਪਾਸੋਂ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ। ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ 'ਤੇ ਗਏ, ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦੇ ਪਾਸੋਂ 12 ਪੈਕਟ ਹੈਰੋਇਨ ਦੇ ਉਹ ਰਿਕਵਰ ਹੋਏ, ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਹਰ ਪੈਕਟ ਜਿਹੜਾ ਤਕਰੀਬਨ 1.5 ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਪਾਸੋਂ, ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ। ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇਹ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਆ ਸਫਲਤਾ ਮਿਲੀ ਆ। ਸੋ ਇਹਦੀ ਜਿਹੜੀ ਦੋਸ਼ੀ ਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਸ ਤੋਂ ਇਹ ਪਾਇਆ ਗਿਆ ਤਾਂ ਇਹ ਦੋਨੋਂ ਦੋਸ਼ੀ, ਇੱਕ ਇਹਦਾ ਸਾਥੀ ਹੈ, ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਉਕੇ। ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ, ਉਹਦੇ ਨਾਲ ਸੰਪਰਕ ਦੇ ਵਿੱਚ ਸਨ। ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵਿੱਚ ਸਨ ਤੇ ਦਾਉਕੇ ਪਿੰਡ ਮਹਾਵਾ ਤੇ ਇਹ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ, ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕੰਸਾਈਨਮੈਂਟ ਹੈ ਉਹ ਮੰਗਵਾਉਂਦੇ ਸੀ। ਤੇ ਇਹ ਜਿਹੜੀ ਇਹ ਕੰਸਾਈਨਮੈਂਟ ਆ, ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ।
ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਇਹਦੇ ਵਿੱਚ ਮੁੱਢਲੇ ਤੌਰ ਤੇ ਅਜੇ ਹੀਰਾ ਸਿੰਘ ਦੀ ਗ੍ਰਿਫਤਾਰੀ ਹੋਈ ਆ। ਉਹ ਦੂਸਰੇ ਦੋਸ਼ੀ ਜਿਸ ਦਾ ਮੈਂ ਨਾਮ ਲਿਆ ਕੁਲਵਿੰਦਰ ਸਿੰਘ ਕਿੰਦਾ, ਇਹਦਾ ਜਿਹੜਾ ਮੇਨ ਸਾਥੀ ਹੈ, ਉਹ ਵੀ ਬਾਈ ਨੇਮ FIR ਦੇ ਵਿੱਚ ਉਹਦਾ ਨਾਮ ਦਰਜ ਹੈ। ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਉਹ ਵਰਕ ਕਰ ਰਹੀਆਂ ਨੇ।
ਪਹਿਲਾਂ ਕੋਈ ਕੇਸ ਆਈ, ਪਹਿਲਾਂ ਕੋਈ ਹੈਗਾ।
ਇਹਨਾਂ ਦੇ ਉੱਤੇ ਫਿਲਹਾਲ ਐਜ਼ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ।
ਸਰ, ਇਹਨਾਂ ਦਾ ਜਿਹੜਾ ਲੀਡਿੰਗ ਬ੍ਰੇਕ ਥਰੂ ਸੀ, ਤੁਹਾਨੂੰ ਤੁਸੀਂ ਨਜ਼ਰ ਰੱਖ ਰਹੇ ਸੀ ਜਾਂ ਪਹਿਲਾਂ ਇਹਨਾਂ ਨੇ ਥੋੜੀ ਮੰਗਵਾਈ, ਉਦੋਂ ਤੋਂ ਇਹਨਾਂ ਦੀ ਨਜ਼ਰ ਸੀ ਕਿ ਇਕੱਠੀ ਕਰ ਰਹੇ ਸੀ ਕਿ ਇਕੱਠੀ ਫੜਦੇ ਆ?
ਜੀ, ਜਿਸ ਤਰ੍ਹਾਂ ਕਿ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਹੇ ਹਾਂ। ਸਾਡੀ ਟੀਮ, ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ, ਸਸਪੈਕਟਡ ਪਲੇਸਿਸ ਨੇ, ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਜਿਹੜਾ ਉਹ ਨਜ਼ਰ ਸਾਨੀ ਜਿਹੜੀ ਅਸੀਂ ਰੱਖਦੇ ਆ। ਉਸੇ ਦੇ ਚੱਲਦੇ ਹਾਂ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਇਹ ਪੁਲਿਸ ਪਾਰਟੀ, ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ ਸੀ।
ਤੇ ਸਰ, ਜਿਹੜੀ ਆਈ ਆ ਇੱਕੋ ਸਮੇਂ ਤੇ ਆਈ ਆ ਕਿ ਆਂਦੀ ਗਈ ਆ ਦਿਨਾਂ ਦੇ ਵਿੱਚ?
ਜੋ ਦੇਖੋ, ਅਜੇ ਬੜੀ ਇਹ ਮੁੱਢਲੀ ਗੱਲ ਹੈਗੀ ਆ। ਅਜੇ ਦੂਸਰਾ ਦੋਸ਼ੀ ਵੀ ਫੜਿਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ। ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਗਈ।
ਸਪਲਾਈ ਕਿੱਥੇ ਕਰਦੇ ਜੀ? ਸਪਲਾਈ ਕਿੱਥੇ ਕਰਦੇ?
ਦੇਖੋ, ਇਹ ਚੀਜ਼ਾਂ ਸਾਰੀਆਂ ਤਫਤੀਸ਼ ਦਾ ਵਿਸ਼ਾ ਨੇ, ਅਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ। ਅੱਜ ਇਹਨੂੰ ਮਾਣਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ, ਰਿਮਾਂਡ ਦੀ ਮੰਗ ਕੀਤੀ ਜਾਣੀ ਹੈ, ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ, ਫਰਦਰ ਕਈ ਟੈਕਨੀਕਲ ਚੀਜ਼ਾਂ ਐਨਾਲਿਸਿਸ ਹੋਣੀਆਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਅੱਗੇ ਕਿਹਨੂੰ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ।
ਸਰ, ਜਿਹੜਾ ਬਿੱਲਾ ਸੀਗਾ, ਬਿੱਲਾ
ਇਹ ਕਿਦੋਂ ਦੇ ਐਕਟਿਵ ਕਿਦੋਂ ਕੁ ਦੇ ਸੀ ਇਹ ਇਹਦੇ ਵਿੱਚ?
ਦੇਖੋ, ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੱਢਲੀ ਪੁੱਛਗਿੱਛ ਕੀਤੀ ਆ, ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ।
ਸਰ, ਜਿਹੜਾ ਬਿੱਲਾ ਬਿੱਲਾ ਸੀਗਾ, ਇਹ ਇੰਡੀਆ ਦੇ ਵਿੱਚ ਅੱਗੇ ਵੀ ਭੇਜਦਾ ਸੀਗਾ ਜਿਹੜਾ ਪਾਕਿਸਤਾਨ ਵਾਲਾ ਹੈ?
ਸਰ, ਇਹਨਾਂ ਦੀ ਉਮਰ ਕਿੰਨੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਦੇਖੋ, ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨੇ, ਜੋ ਅਸੀਂ ਉਹਦਾ ਨਾਂ ਕਨਫਰਮ ਨਹੀਂ ਕਰਦੇ, ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ, ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇੱਥੇ ਡਰੱਗ ਮੰਗਾਉਂਦੇ ਸੀ। ਸੋ ਅਸੀਂ ਇਹ ਵੀ ਕਹਿ ਸਕਦੇ ਕਿ 18 ਕਿਲੋ ਦੀ ਕੰਸਾਈਨਮੈਂਟ ਮੰਗਾਉਣੀ ਇਹ ਕੋਈ ਛੋਟੇ ਮੋਟੀ ਚੇਨ ਨਹੀਂ ਆ, ਇਹ ਵੱਡੀ ਚੇਨ ਨਹੀਂ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਐਕਸਪੋਜ਼ ਕਰਾਂਗੇ ਬੈਕਵਰਡ ਫਾਰਵਰਡ।
ਸਰ, ਜਿਹੜੀ ਹੈਰੋਇਨ ਹੈ ਡਰੋਨ ਰਸਤੇ ਹੀ ਆਉਂਦੀ ਰਹੀ ਹੈ, ਡਰੋਨ ਰਾਹੀਂ ਆਉਂਦੀ ਹੈ?
ਦੇਖੋ, ਕੁਝ ਹੋਰ ਵੀ ਚੀਜ਼ ਹੋ ਸਕਦੀ ਆ, ਪਰ ਫਿਲਹਾਲ ਤੇ ਅਸੀਂ ਇਹਨੂੰ ਇਹ ਡਰੋਨ ਦੇ ਰਸਤੇ ਜਿਹੜੀ ਆ ਉਹ ਆਈ ਹੈ।
ਸਰ, ਇਹ ਬਿੱਲੇ ਦੇ ਲਿੰਕ ਵਿੱਚ ਕਿਸ ਤਰ੍ਹਾਂ ਪਹੁੰਚੇ?
ਸਰ, ਜਿਹੜੀ ਐਂਟੀ ਡਰੋਨ ਚਲਾਇਆ ਸੀ, ਕਿ ਉਹਦੇ ਤਹਿਤ ਇਹ ਡਰੋਨ ਫੜਿਆ ਗਿਆ ਜਾਂ ਕਿਸ ਤਰੀਕੇ?
ਨਹੀਂ, ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ। ਐਂਟੀ ਡਰੋਨ ਮੈਜਰਸ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ। ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ।
ਸਰ, ਇਹ ਬਿੱਲੇ ਦੇ ਕੰਟੈਕਟ ਕਿਸ ਤਰ੍ਹਾਂ ਆਏ ਸਰ?
ਦੇਖੋ, ਅਜੇ ਫਸਟ ਡੇ ਆ। ਇਹਨਾਂ ਦੇ ਕੋਲ ਸਾਡੇ ਕੋਲ ਜਿਹੜੇ ਉਹਦੇ ਕੰਟੈਕਟਸ ਜਿਹੜੇ ਨੇ ਉਹ ਸਾਨੂੰ ਮਿਲ ਗਏ ਨੇ। ਇਹਦਾ ਸਾਥੀ ਹੈ ਕੁਲਵਿੰਦਰ ਕਿੰਦਾ, ਉਹ ਵੀ ਫੜਿਆ ਜਾਵੇਗਾ ਤਾਂ ਫਿਰ ਪਤਾ ਲੱਗ ਜਾਵੇਗਾ।
ਸਰ, ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ? ਮਤਲਬ ਹੋਰ ਕੋਈ ਵੀ ਕੰਮ ਕਰਦੇ ਸੀ ਜੀ ਜਾਂ ਕਿਸਾਨ ਸੀ ਜਾਂ ਕੀ ਹੈ?
ਹਾਂਜੀ, ਬੇਸਿਕਲੀ ਇਹ ਕਿਸਾਨ ਫੈਮਿਲੀ ਤੋਂ ਹੀ ਆ। ਐਗਰੀਕਲਚਰ ਇਹਨਾਂ ਦਾ ਹੈਗਾ, 1-2 ਕਿੱਲੇ ਜ਼ਮੀਨ ਹੈ ਇਹਨਾਂ ਦੀ, ਮੱਝਾਂ ਵਗੈਰਾ ਘਰ 'ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਹੈ।
ਏਜ ਕੀ ਹੈ ਸਰ?
ਬਾਰਡਰ ਦੇ ਨਜ਼ਦੀਕ ਇਹਨਾਂ ਦੇ ਖੇਤ ਹੈ ਜੀ ਕਿ ਹਟਵੇਂ ਨੇ ਖੇਤ?
ਏਜ ਇਹਦੀ, ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਆ 35 ਤੋਂ 40 ਸਾਲ ਹੈ। ਇਹਦਾ ਖੈਰਾ ਪਿੰਡ ਦੇ ਵਿੱਚ ਘਰ ਹੈ ਇਹਦਾ।
ਸਰ, ਪ੍ਰਾਪਰਟੀ ਕਿੰਨੀ ਕੁ ਹੈ ਔਰ ਇਹਦਾ ਬੈਂਕ ਬੈਲੈਂਸ ਕੀ ਹੈ ਸਰ ਹੁਣ ਤੱਕ?
ਦੇਖੋ, ਇਹ ਚੀਜ਼ਾਂ ਸਾਰੀਆਂ ਇਹ ਫਸਟ ਡੇ ਆ ਇਨਵੈਸਟੀਗੇਸ਼ਨ ਦਾ, ਸੈਕਿੰਡ ਡੇ ਆ। ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ NDPS act ਅਸੀਂ ਇਹਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕਰਾਂਗੇ ਤੇ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਿਸ ਤੋਂ ਕੋਈ ਪ੍ਰਾਪਰਟੀ ਬਣਾਈ ਹੈ, ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ।
Thank you sir, thank you.
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.